ਇਹ ਤਸਵੀਰਾਂ ਨੇ ਮੋਹਾਲੀ ਦੇ ਛੇ ਫੇਸ ਸਰਕਾਰੀ ਹਸਪਤਾਲ ਦੀਆਂ, ਜਿੱਥੇ Rajvir jawanda ਦਾ ਪੋਸਟਮਾਰਟਮ ਚੱਲ ਰਿਹਾ ਹੈ। ਅੱਜ ਸਵੇਰੇ ਦਸ ਵੱਜ ਕੇ ਪਚਵੰਜਾ ਮਿੰਟ ਤੇ ਜਿਹੜੇ ਫੋਰਟਿਸ ਹਸਪੀਟਲ ਦੇ ਵਿੱਚੋਂ ਡਾਕਟਰਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ, ਬਹੁਤ ਹੀ ਮੰਦਭਾਗੀ ਖਬਰ ਹੈ ਇਹ, ਦਸ ਵੱਜ ਕੇ ਪਚਵੰਜਾ ਮਿੰਟ ਤੇ Rajvir jawanda ਨੇ ਆਪਣੇ ਆਖਰੀ ਸਾਹ ਲਏ ਸੀ। ਹਾਲਾਂਕਿ ਜਿਹੜਾ ਉਹਨਾਂ ਦਾ ਇਲਾਜ ਸੀ, ਟ੍ਰੀਟਮੈਂਟ ਸੀ, ਉਹ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਹੀ ਚੱਲ ਰਿਹਾ ਸੀ। ਪਿਛਲੇ ਦਸ ਦਿਨਾਂ ਤੋਂ Rajvir jawanda ventilator ਤੇ ਚੱਲ ਰਹੇ ਸੀ ਤੇ ਅੱਜ ਜਦੋਂ ਉਹਨਾਂ ਨੇ ਆਖਰੀ ਸਾਹ ਲਏ ਤੇ ਉਸ ਤੋਂ ਬਾਅਦ ਉਹਨਾਂ ਦੀ ਡੈੱਡ ਬੋਡੀ ਨੂੰ ਮੋਹਾਲੀ ਦੇ ਛੇ ਫੇਸ ਹਸਪਤਾਲ ਦੇ ਵਿੱਚ ਪੋਸਟਮਾਰਟਮ ਵਾਸਤੇ ਲੈ ਕੇ ਲਿਆਂਦਾ ਗਿਆ। ਸੋ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਐਂਬੂਲੈਂਸ ਦੇ ਕੋਲ ਕੰਵਰ ਗਰੇਵਾਲ ਖੜੇ ਹੋਏ ਨੇ। ਸੋ ਜੇਕਰ ਗੱਲ ਕਰੀਏ, ਜਿਸ ਦਿਨ ਪਹਿਲੇ ਦਿਨ ਤੋਂ ਹੀ Rajvir jawanda ਜਦੋਂ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ ਸੀ ਤੇ ਕੁਲਵਿੰਦਰ ਬਿੱਲਾ ਤੇ ਰਣਜੀਤ ਬਾਵਾ, ਉਸ ਤੋਂ ਬਾਅਦ ਜਸ ਬਾਜਵਾ ਤੇ ਕੰਵਰ ਗਰੇਵਾਲ, ਇਹ ਪਹਿਲੇ ਦਿਨ ਤੋਂ ਹੀ ਹਸਪੀਟਲ ਦੇ ਵਿੱਚ ਰੋਜ਼ ਆ ਰਹੇ ਸੀ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲ ਰਹੇ ਸੀ। ਸੋ ਇਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਲਵਿੰਦਰ ਬਿੱਲਾ ਨੇ ਦੁਸ਼ਹਿਰੇ ਤੇ ਇੱਕ ਸ਼ੋਅ ਲਾਇਆ ਸੀ, ਇੱਕ ਅਖਾੜਾ ਸੀਗਾ ਉਹਨਾਂ ਦਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੇਰਾ ਸ਼ੋਅ ਲਾਉਣ ਦਾ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦਾ ਮਨ ਨਹੀਂ ਹੈਗਾ ਸੀ, ਪਰ ਮੇਰੀ ਮਜਬੂਰੀ ਸੀ ਕਿਉਂਕਿ ਮੈਂ ਕਮਿਟਮੈਂਟ ਕੀਤੀ ਹੋਈ ਸੀ। ਤੇ ਉਸ ਸ਼ੋਅ ਦੇ ਵਿੱਚ ਵੀ ਬਾਕਾਇਦਾ ਕੁਲਵਿੰਦਰ ਬਿੱਲਾ ਨੇ ਕਿਹਾ ਸੀ ਕਿ ਆਪਾਂ ਸਾਰੇ ਜਾਣੇ ਅਰਦਾਸ ਕਰੀਏ ਕਿ ਛੇਤੀ ਤੋਂ ਛੇਤੀ Rajvir jawanda ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾਵੇ। ਪਰ ਦੁੱਖ ਦੀ ਗੱਲ ਇਹ ਹੈ ਕਿ ਕਿਸੇ ਦੀ ਵੀ ਅਰਦਾਸ ਨੇ ਕੋਈ ਕੰਮ ਨਹੀਂ ਕੀਤਾ, ਜਿੱਥੇ ਸਾਰਾ ਪੰਜਾਬ ਬੱਚਾ ਬੱਚਾ Rajvir jawanda ਵਾਸਤੇ ਅਰਦਾਸ ਕਰ ਰਿਹਾ ਸੀ। ਸੋ ਇਹ ਪੋਸਟਮਾਰਟਮ ਚੱਲ ਰਿਹਾ ਹੁਣ ਉਹਨਾਂ ਦਾ ਮੋਹਾਲੀ ਦੇ ਛੇ ਫੇਸ ਸਰਕਾਰੀ ਹਸਪਤਾਲ ਦੇ ਵਿੱਚ ਤੇ ਬਾਹਰ ਐਂਬੂਲੈਂਸ ਦੇ ਕੋਲ ਕੰਵਰ ਗਰੇਵਾਲ ਖੜੇ ਹੋਏ ਨੇ। ਹੁਣ ਪੋਸਟਮਾਰਟਮ ਚੱਲ ਰਿਹਾ ਤੇ ਇਸ ਤੋਂ ਬਾਅਦ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ Rajvir jawanda ਦੀ ਜਿਹੜੀ ਮੌਤ ਆ ਕਿੰਨਾ ਕਾਰਨਾਂ ਕਰਕੇ ਹੋਈ ਹੈ, ਕਿਉਂਕਿ ਜਿਹੜੀ ਆਪਾਂ punjabi ਦੇ ਵਿੱਚ ਕਹਿ ਦਿੰਦੇ ਆ ਗੁੱਝੀਆਂ ਸੱਟਾਂ, ਅੰਦਰੂਨੀ ਇੰਨੀਆਂ ਕੁ ਜ਼ਿਆਦਾ ਸੱਟਾਂ ਸੀ ਕਿ ਉਹ ਰਿਕਵਰ ਨਹੀਂ ਕਰ ਪਾਏ ਹੈਗੇ। ਸੋ ਇਹ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਅੰਦਰ ਕਿਹੜੀ-ਕਿਹੜੀਆਂ ਸੱਟਾਂ ਲੱਗੀਆਂ ਹੋਈਆਂ ਸੀ ਤੇ ਕਿੰਨਾ ਕਾਰਨਾਂ ਕਰਕੇ Rajvir jawanda ਨੇ ਅੱਜ ਸਵੇਰੇ ਜਿਹੜੇ ਆਪਣੇ ਆਖਰੀ ਸਾਹ ਲਏ ਨੇ ਤੇ ਜਿਹੜੀ ਜ਼ਿੰਦਗੀ ਸੀ, ਜ਼ਿੰਦਗੀ ਦੀ ਬਾਜੀ ਜਾਂ ਫਿਰ ਕਹਿ ਲਈਏ ਕਿ ਜਿਹੜੀ ਜ਼ਿੰਦਗੀ ਦੀ ਲੜਾਈ ਸੀਗੀ, ਉਹ ਹਾਰ ਗਏ ਨੇ।